ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਛੰਤ ਮਹਿਲਾ ਪਹਿਲਾ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਆ, ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਓ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਇਹ ਮਾਇਆ ਦੇ ਮੋਹ 'ਚ ਠੱਗੀ ਹੋਈ ਜੀਵ ਇਸਤਰੀ, ਤੈਨੂੰ ਗੱਲ ਸਮਝ ਨਹੀਂ ਆਉਂਦੀ, ਤੇਰੇ ਵੀ ਕੀ ਵਸ, ਤੇਰੇ ਵੀ ਜਿਵੇਂ ਦੇ ਭਾਗ ਉਵੇਂ ਦਾ ਤੂੰ ਸੰਸਾਰ ਵਿੱਚ ਵਿਚਰ ਰਹੀ ਹੈ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਆਚਾਰ ਨਹੀਂ ਰੰਗ ਰਾਤੀ, ਅਵਗੁਣ ਬਹਿ ਬਹਿ ਰੋਸੀ। ਪਹਿਲੇ ਜਨਮਾਂ ਦੇ ਕੀਤੇ ਕਰਮ ਅਨੁਸਾਰ ਕੋਈ ਵੀ ਲੇਖ ਮਿਟਾ ਨਹੀਂ ਸਕਦਾ, ਕੀ ਪਤਾ ਕੀ ਹੋਵੇਗਾ। ਪੁਰਬਲੀ ਕਮਾਈ ਅਨੁਸਾਰ ਜਿਹੜੀ ਜੀਵ ਇਸਤਰੀ ਗੁਣਾਂ ਵਾਲੀ ਨਹੀਂ, ਉਹ ਔਗੁਣਾਂ ਕਰਕੇ ਬਹਿ ਬਹਿ ਕੇ ਰੋਂਦੀ ਹੈ। ਤਨ ਜੋਬਨ ਆਗ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਨ, ਛੂਟੀ ਝੂਠ ਵਿਛੁੰਨਿਆ। ਤੇ ਜਿਹੜੀ ਜੀਵ ਇਸਤਰੀ ਏ, ਧਨ ਜੋਬਨ ਦੇ ਮਾਣ ਵਿੱਚ ਪ੍ਰਭੂ ਨੂੰ ਭੁਲਾ ਬੈਠੀ ਹੈ, ਪਰ ਧਨ ਦੇ ਜਵਾਨੀ ਅੱਕ ਦੇ ਬੂਟੇ ਦੀ ਛਾਂ ਵਰਗੀ ਏ, ਅਖੀਰ ਇਹ ਢਲ ਜਾਣਾ। ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਬਿਨਾਂ ਖੁੰਝ ਕੇ ਅਭਾਗਣ ਜੀਵ ਇਸਤਰੀ ਖੁਆਰ ਹੀ ਹੁੰਦੀ ਹੈ। ਬੂਢੀ ਕਰ ਕਾਲਿਓ ਗੁਰ ਕੈ ਭਾਏ ਚੱਲੋ, ਸਾਚਾ ਨਾਮ ਧਿਆਏ ਪਾਵੈ ਸੁਖ ਮਹਿਲੋ। ਹੇ ਮਾਇਆ ਦੇ ਮੋਹ 'ਚ ਡੁੱਬੀ ਹੋਈਏ, ਤੂੰ ਆਪਣਾ ਘਰ ਕਿਉਂ ਬਰਬਾਦ ਕਰ ਲਿਆ? ਪ੍ਰਭੂ ਨੂੰ ਜਪ ਦਾ ਸੱਚਾ ਨਾਮ ਧਿਆ, ਪਰਮਾਤਮਾ ਦਰ ਲੱਭ ਲਏਂਗੀ। ਹਰ ਨਾਮ ਧਿਆਏ ਤਾਂ ਸੁਖ ਪਾਏ, ਪਈਅੜੈ ਦਿਨ ਚਾਰੇ। ਨਿਜ ਘਰ ਜਾਏ ਬਹਿ ਸੱਚ ਪਾਏ, ਅਨਦਿਨ ਨਾਲ ਪਿਆਰੇ। ਜੀਵ ਇਸਤਰੀ ਉਦੋਂ ਹੀ ਆਤਮਿਕ ਆਨੰਦ ਮਾਣਦੀ ਜਦੋਂ ਪ੍ਰਭੂ ਦਾ ਨਾਮ ਸਿਮਰਦੀ ਹੈ। ਪਰ ਭਾਈ ਵੇਖ, ਜਗਤ ਦਾ ਕੀ ਮਾਣ, ਚਾਰ ਦਿਨਾਂ ਦਾ। ਸਿਮਰਨ ਦੀ ਬਰਕਤ ਨਾਲ ਜੀਵ ਇਸਤਰੀ ਆਪਣੇ ਨਿੱਜ ਘਰ 'ਚ ਬਹਿ ਜਾਂਦੀ ਹੈ, ਪ੍ਰਭੂ ਨਾਲ ਚਿੱਤ ਪਾ ਕੇ ਰੱਖਦੀ ਹੈ। ਵਿਣ ਭਗਤੀ ਘਰ ਵਾਸ ਨ ਹੋਵੀ, ਸੁਣਿਓ ਲੋਕ ਸਬਾਏ। ਨਾਨਕ ਸਰਸੀ ਤਾਂ ਪਿਰ ਪਾਏ, ਰਾਤੀ ਸਾਚੈ ਨਾਏ। ਇਹ ਸਾਰੇ ਲੋਕੋ ਸੁਣ ਲਵੋ, ਭਗਤੀ ਤੋਂ ਬਿਨਾਂ ਮਨ ਭਟਕਦਾ ਹੀ ਰਹਿੰਦਾ। ਹੇ ਨਾਨਕ, ਜਦੋਂ ਜੀਵ ਇਸਤਰੀ ਪ੍ਰਭੂ ਦੇ ਨਾਮ ਚ ਰੰਗੀ ਜਾਂਦੀ ਏ, ਉਹ ਆਤਮਿਕ ਰਸ ਮਾਣਨ ਲੱਗ ਪੈਂਦੀ ਏ। ਪਿਰ ਤਨ ਪਾਵੈ ਤਾਂ ਪਿਰ ਭਾਵੈ ਨਾਰੀ ਜੀਉ, ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਉ। ਜਦੋਂ ਜੀਵ ਇਸਤਰੀ ਨੂੰ ਪ੍ਰਭੂ ਪਤੀ ਪਿਆਰਾ ਲੱਗਣ ਲੱਗ ਪੈਂਦਾ, ਉਹ ਜੀਵ ਇਸਤਰੀ ਫਿਰ ਉਹਨੂੰ ਜਪਣ ਲੱਗ ਪੈਂਦੀ ਹੈ। ਪ੍ਰਭੂ ਪ੍ਰੀਤਮ ਦੇ ਪ੍ਰੇਮ ਰੰਗ ਚ ਰੰਗੀ ਹੋਈ ਗੁਰੂ ਦੇ ਸ਼ਬਦ ਜੁੜ ਕੇ ਉਹ ਵਿਚਾਰਵਾਨ ਹੋ ਜਾਂਦੀ।
ਗੁਰ ਸ਼ਬਦ ਵਿਚਾਰੀ ਨਹ ਪਿਆਰੀ, ਨਿਵ ਨਿਵ ਭਗਤ ਕਰੇ। ਮਾਇਆ ਮੋਹ ਜਲਾਏ ਪ੍ਰੀਤਮ, ਰਸ ਮੈਂ ਰੰਗ ਕਰੇ। ਤੇ ਗੁਰੂ ਦਾ ਸ਼ਬਦ ਵਿਚਾਰ ਕਰਨ ਵਾਲੀ ਜੀਵ ਇਸਤਰੀ ਖਸਮ ਪ੍ਰਭੂ ਦੀ ਪਿਆਰੀ ਹੋ ਜਾਂਦੀ ਹੈ। ਪ੍ਰਭੂ ਪ੍ਰੀਤਮ ਉਸ ਦੇ ਅੰਦਰੋਂ ਮਾਇਆ ਦਾ ਮੋਹ ਸਾੜ ਦਿੰਦਾ, ਉਹ ਨਾਮ ਰਸ ਵਿੱਚੋਂ ਰੰਗ ਮਾਣਦੀ ਰਹਿੰਦੀ ਹੈ। ਪ੍ਰਭ ਸਾਚੇ ਸੇਤੀ ਰੰਗ ਰੰਗੇਤੀ, ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਨ, ਪਿਰ ਸਿਉ ਪ੍ਰੀਤ ਪਿਆਰੀ। ਸਦਾ ਥਿਰ ਪ੍ਰਭੂ ਦੇ ਨਾਲ ਜੁੜ ਕੇ ਉਸ ਦੇ ਨਾਮ ਰੰਗ ਚ ਰੰਗੀਚ ਕੇ ਜੀਵ ਇਸਤਰੀ ਆਪਣੇ ਮਨ ਨੂੰ ਮਾਰ ਕੇ ਸੋਹਣੇ ਜੀਵਨ ਵਾਲੀ ਬਣ ਜਾਂਦੀ ਹੈ। ਇਹ ਨਾਨਕ ਸਦਾ ਥਿਰ ਪ੍ਰਭੂ ਦੀ ਆਸ ਟਿਕੀ ਹੋਈ ਸੁਭਾਗ ਜੀਵ ਇਸਤਰੀ ਪ੍ਰਭੂ ਪਤੀ ਨਾਲ ਪ੍ਰੀਤ ਕਰਦੀ ਰਹਿੰਦੀ ਹੈ। ਪਿਰ ਕਰ ਸੋਹੈ ਨਾਰ, ਜੇ ਪਿਰ ਭਾਵੈ ਜੀਉ, ਝੂਠੇ ਵੈਣ ਚਵੇ ਕਾਮ ਨਾ ਆਵੈ ਜੀਉ। ਜੀਵ ਇਸਤਰੀ ਪ੍ਰਭੂ ਪਤੀ ਦੇ ਦਰ ਤੋਂ ਉਦੋਂ ਹੀ ਸ਼ੋਭਾ ਪਾਉਂਦੀ ਜਦੋਂ ਪ੍ਰਭੂ ਪਤੀ ਨੂੰ ਪਸੰਦ ਆਉਂਦੀ ਹੈ। ਪਰ ਜਿਹੜੀ ਜੀਵ ਇਸਤਰੀ ਅੰਦਰੋਂ ਪਿਆਰ ਤੋਂ ਸੱਖਣੀ ਹੋਵੇ, ਬਾਹਰੋਂ ਪ੍ਰੇਮ ਦੱਸਣ ਵਾਲੀ ਝੂਠੇ ਬੋਲ ਬੋਲੇ, ਫਿਰ ਕਿਤਰੇ ਕੰਮ ਨਹੀਂ ਆਉਂਦੇ। ਝੂਠ ਲਾਵੈ ਕੰਮ ਨਾ ਆਵੈ, ਨਾ ਬਿਰ ਦੇਖੈ ਨੈਣੀ। ਅਵਗੁਣ ਆਰੀ ਕੰਤ ਵਿਸਾਰੀ, ਛੂਟੀ ਵਿਦਨ ਰਹਿਣੀ। ਜਿਹੜੀ ਜੀਵ ਇਸਤਰੀ ਝੂਠਾ ਬੋਲ ਹੀ ਬੋਲਦੀ ਹੈ, ਉਹ ਬੋਲ ਉਸ ਦੇ ਕੰਮ ਨਹੀਂ ਆਉਂਦੇ। ਪ੍ਰਭੂ ਪਤੀ ਉਸ ਵੱਲ ਤੱਕਦਾ ਵੀ ਨਹੀਂ। ਉਸ ਔਗਣ ਭਰੀ ਨੂੰ ਖਸਮ ਪ੍ਰਭੂ ਨੇ ਤਿਆਗ ਦਿੱਤਾ, ਛੁੱਟੜ ਹੋ ਜਾਂਦੀ ਹੈ। ਗੁਰ ਸ਼ਬਦ ਨ ਮਾਨੈ ਫਾਹੀ ਫਾਤੀ, ਸਾਤਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਸਹਿਜ ਸਮਾਏ। ਤੇ ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਨਹੀਂ ਵਸਾਉਂਦੀ, ਉਹ ਮਾਇਆ ਦੇ ਮੋਹ 'ਚ ਫਸੀ ਰਹਿੰਦੀ ਹੈ। ਹੇ ਨਾਨਕ, ਗੁਰੂ ਦੀ ਸ਼ਰਨ ਪੈ ਕੇ ਜਿਹੜੀ ਜੀਵ ਇਸਤਰੀ ਆਪਣੇ ਅਸਲੇ ਨੂੰ ਪਛਾਣਦੀ, ਉਹ ਆਤਮਿਕ ਅਡੋਲਤਾ 'ਚ ਲੀਨ ਰਹਿੰਦੀ ਹੈ। ਧੰਨ ਸੁਹਾਗਣ ਨਾਰ, ਜਿਨ ਪਿਰ ਜਾਣਿਆ ਜੀਉ, ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਉਹ ਜੀਵ ਇਸਤਰੀ ਮੁਬਾਰਕ ਹੈ, ਚੰਗੇ ਭਾਗਾਂ ਵਾਲੀ ਹੈ, ਜਿਹਨੇ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਹੈ। ਪਰ ਜਿਸ ਨੇ ਉਸ ਦੀ ਯਾਦ ਭੁਲਾ ਦਿੱਤੀ ਹੈ, ਕੂੜ ਦੀ ਵਣਜਾਰਨ ਹੈ ਤੇ ਸਾਰਾ ਦਿਨ ਕੂੜ ਹੀ ਕਮਾਉਂਦੀ ਹੈ। ਹਰ ਭਗਤ ਸੁਹਾਵੀ ਸਾਚੇ ਭਾਵੀ, ਪਾਏ ਭਗਤ ਪ੍ਰਭ ਰਾਤੀ। ਪਿਰ ਲਿਆਲਾ ਜੋ ਮਨ ਵਾਲਾ, ਤਿਸ ਰਾਵੇ ਰੰਗ ਰਾਤੀ। ਜਿਹੜੀ ਜੀਵ ਇਸਤਰੀ ਪ੍ਰਭੂ ਦੀ ਭਗਤੀ ਨਾਲ ਆਪਣਾ ਜੀਵਨ ਸੋਹਣਾ ਬਣਾ ਲੈਂਦੀ ਹੈ, ਉਹ ਪ੍ਰਭੂ ਨੂੰ ਪਿਆਰੀ ਲੱਗਦੀ ਹੈ। ਆਨੰਦ ਦਾ ਸੋਮਾ ਤੇ ਸਦਾ ਹੀ ਜਵਾਨ ਰਹਿਣ ਵਾਲਾ ਪ੍ਰਭੂ ਉਸ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ।
ਗੁਰ ਸ਼ਬਦ ਵਿਗਾਸੀ ਸ਼ਹਰਾ ਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਪਿਰ ਕਰ ਸੋ ਹੈ ਨਾਰੀ। ਤੇ ਗੁਰੂ ਦੀ ਸ਼ਬਦ ਦੀ ਬਰਕਤ ਨਾਲ ਖਿੜੇ ਹਿਰਦੇ ਵਾਲੇ ਜੀਵ ਇਸਤਰੀ ਪ੍ਰਭੂ ਮਿਲਾਪ ਦਾ ਆਨੰਦ ਮਾਣਦੀ ਹੈ। ਨਾਨਕ ਨੂੰ ਸਦਾ ਪ੍ਰਭੂ ਮਿਲ ਪੈਂਦਾ, ਉਸ ਨੂੰ ਪ੍ਰਭੂ ਦਰ ਤੇ ਫਿਰ ਆਦਰ ਮਿਲਿਆ ਰਹਿੰਦਾ। ਧਨਾਸਰੀ ਛੰਤ ਮਹਿਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੁਭਾਇ, ਸਹਿਜ ਗੁਣ ਗਾਈਐ ਜੀਉ। ਹੇ ਭਾਈ, ਪਰਮਾਤਮਾ ਆਪ ਕਿਰਪਾ ਕਰੇ ਤਾਂ ਹੀ ਨਾਮ ਜਪਿਆ ਜਾ ਸਕਦਾ। ਜੇ ਗੁਰੂ ਮਿਲ ਪਏ ਤਾਂ ਹੀ ਪ੍ਰਭੂ ਦੇ ਪ੍ਰੇਮ ਚ ਲੀਨ ਹੋ ਕੇ ਆਤਮਕ ਆਨੰਦ ਟਿਕ ਕੇ ਪ੍ਰਭੂ ਦੇ ਗੁਣ ਗਾ ਸਕੀਦੇ। ਗੁਣ ਗਾਏ ਵਿਗਸੈ ਸਦਾ ਅਨਦਿਨ, ਜਾ ਆਪ ਸਾਚੇ ਭਾਵੈ। ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵੈ। ਪਰਮਾਤਮਾ ਦੇ ਗੁਣ ਗਾ ਕੇ ਮਨੁੱਖ ਸਦਾ ਹਰ ਵੇਲੇ ਖਿੜਿਆ ਰਹਿੰਦਾ। ਗੁਣ ਗਾਣ ਦੀ ਬਰਕਤ ਨਾਲ ਮਨੁੱਖ ਆਪਣਾ ਹੰਕਾਰ, ਹਉਮੈ, ਮਾਇਆ ਸਭ ਤਿਆਗ ਦਿੰਦਾ, ਸਾੜ ਦਿੰਦਾ। ਆਪ ਕਰਤਾ ਕਰੇ ਸੋਈ, ਆਪ ਦੇ ਤਾਂ ਪਾਈਐ। ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਨਾਮ ਸਿਮਰਨ ਦੀ ਦਾਤ ਉਹ ਪਰਮਾਤਮਾ ਆਪ ਹੀ ਕਰ ਦਿੰਦਾ। ਜਦੋਂ ਬਖਸ਼ਦਾ ਉਦੋਂ ਹੀ ਮਿਲਦੀ ਹੈ। ਭਾਈ ਪਰਮਾਤਮਾ ਕਿਰਪਾ ਕਰੇ ਤਾਂ ਉਸ ਦਾ ਨਾਮ ਸਿਮਰਿਆ ਜਾ ਸਕਦਾ। ਅੰਦਰ ਸਾਚਾ ਨੇਹ ਪੂਰੇ ਸਤਿਗੁਰੈ ਜੀਉ। ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਉ। ਹੇ ਭਾਈ, ਪੂਰੇ ਗੁਰੂ ਦੇ ਰਾਹੀਂ ਮੇਰੇ ਮਨ 'ਚ ਪਰਮਾਤਮਾ ਨਾਲ ਟਿਕਿਆ ਰਹਿਣ ਵਾਲਾ ਪਿਆਰ ਹੁਣ ਬਣ ਗਿਆ। ਗੁਰੂ ਕਿਰਪਾ ਨਾਲ ਮੈਂ ਉਸ ਪ੍ਰਭੂ ਨੂੰ ਦਿਨ ਰਾਤ ਸਿਮਰਦਾ ਵਾਂ, ਮੈਂ ਕਦੀ ਨਹੀਂ ਭੁੱਲਦਾ। ਕਦੇ ਨਾ ਵਿਸਾਰੀ ਅਨਦਿਨ ਸਮਾਰੀ, ਜਾ ਨਾਮ ਲਈ ਤਾਂ ਜੀਵਾਂ। ਸ਼ਰਵਣੀ ਸੁਣੀ ਤਾਂ ਇਹ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾਂ। ਮੈਂ ਉਸਨੂੰ ਕਦੇ ਨਹੀਂ ਭੁਲਾਉਂਦਾ, ਹਰ ਵੇਲੇ ਉਸ ਪ੍ਰਭੂ ਨੂੰ ਹਿਰਦੇ 'ਚ ਵਸਾਈ ਰੱਖਣਾ। ਜਦੋਂ ਮੈਂ ਆਪਣੇ ਕੰਨਾਂ ਨਾਲ ਹਰੀ ਨਾਮ ਸੁਣਦਾ ਹਾਂ, ਮੇਰਾ ਮਨ ਮਾਇਆ ਵੱਲੋਂ ਰੱਜਿਆ ਰਹਿੰਦਾ। ਨਦਰ ਕਰੇ ਤਾਂ ਸਤਿਗੁਰ ਮੇਲੇ, ਅਨਦਿਨ ਵਿਵੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹ ਪੂਰੇ ਸਤਿਗੁਰੈ। ਹੇ ਭਾਈ, ਮੈਂ ਪੂਰੇ ਗੁਰੂ ਦੀ ਸ਼ਰਨ ਪੈ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਰਹਿੰਦਾ ਵਾਂ। ਹਰ ਵਕਤ ਚੰਗੇ ਮੰਦੇ ਦੀ ਪਰਖ ਕਰਨ ਵਾਲੀ ਅਕਲ ਫਿਰ ਮੈਨੂੰ ਮਿਲ ਜਾਂਦੀ ਹੈ। ਭਾਈ, ਪੂਰੇ ਗੁਰੂ ਕਿਰਪਾ ਨਾਲ ਮੇਰੇ ਅੰਦਰ ਕਾਇਮ ਰਹਿਣ ਵਾਲਾ ਪਿਆਰ ਬਣਿਆ ਬਣਿਆ ਹੈ।
ਸਤ ਸੰਗਤ ਮਿਲੈ ਵੱਡ ਭਾਗ, ਤਾ ਹਰ ਰਸ ਆਵੇ ਜੀਉ। ਅਨਦਿਨ ਰਹਿ ਲਿਵ ਲਾਏ, ਤਾ ਸਹਿਜ ਸਮਾਵੈ ਜੀਉ। ਜਿਸ ਮਨੁੱਖ ਨੂੰ ਵੱਡੀ ਕਿਸਮਤ ਨਾਲ ਸੰਗਤ ਪ੍ਰਾਪਤ ਹੋ ਜਾਂਦੀ, ਉਸ ਨੂੰ ਪਰਮਾਤਮਾ ਦੇ ਨਾਮ ਦਾ ਰਸ ਆ ਜਾਂਦਾ। ਹਰ ਵੇਲੇ ਪ੍ਰਭੂ ਦੀ ਯਾਦ ਸੁਰਤ ਜੋੜੀ ਰੱਖਦਾ, ਆਤਮਿਕ ਅਡੋਲਤਾ ਚੋਂ ਟਿਕਿਆ ਰਹਿੰਦਾ। ਸਹਿਜ ਸਮਾਵੈ ਤਾ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਲ ਪਲ ਸ਼ੋਭਾ ਜਗ ਅੰਤਰ, ਰਾਮ ਨਾਮ ਲਿਵ ਲਾਗੀ। ਜਦੋਂ ਮਨੁੱਖ ਆਤਮਿਕ ਅਡੋਲਤਾ 'ਚ ਲੀਨ ਹੋ ਜਾਂਦਾ, ਪਰਮਾਤਮਾ ਦੇ ਮਨ 'ਚ ਪਿਆਰਾ ਲੱਗਣ ਲੱਗ ਪੈਂਦਾ, ਮਾਇਆ ਦੇ ਮੋਹ ਤੋਂ ਪਰੇ ਲੰਘ ਜਾਂਦਾ ਹੈ। ਇਸ ਲੋਕ ਵਿੱਚ, ਪਰਲੋਕ ਵਿੱਚ, ਸੰਸਾਰ ਵਿੱਚ ਉਸਦੀ ਸ਼ੋਭਾ ਹੋਣ ਲੱਗ ਪੈਂਦੀ ਹੈ, ਪ੍ਰਭੂ ਦੇ ਨਾਮ 'ਚ ਦੀ ਲੱਗਣ ਲੱਗੀ ਰਹਿੰਦੀ ਹੈ। ਹਰਖ ਸੋਗ ਦੂਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵੈ। ਸਤ ਸੰਗਤ ਮਿਲੈ ਵਡ ਭਾਗ, ਤਾ ਹਰ ਰਸ ਆਵੈ ਜੀਉ। ਮਨੁੱਖ ਖੁਸ਼ੀ ਗਮੀ ਦੋਹਾਂ ਤੋਂ ਸੁਤੰਤਰ ਹੋ ਜਾਂਦਾ, ਜੋ ਕੁਛ ਪਰਮਾਤਮਾ ਕਰਦਾ ਉਹਨੂੰ ਚੰਗਾ ਲੱਗਣ ਲੱਗ ਪੈਂਦਾ ਹੈ। ਭਾਈ ਜਦੋਂ ਵੱਡੀ ਕਿਸਮਤ ਨਾਲ ਕਿਸੇ ਮਨੁੱਖ ਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਉਸ ਨੂੰ ਪਰਮਾਤਮਾ ਦੇ ਨਾਮ ਦਾ ਰਸ ਆਉਣ ਲੱਗ ਪੈਂਦਾ। ਦੂਜੈ ਪਾਏ ਦੁਖ ਹੋਏ, ਮਨਮੁਖ ਜਮ ਜੋਹਿਆ ਜੀਉ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ। ਹੇ ਭਾਈ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਆਤਮਿਕ ਮੌਤ ਵਿੱਚ ਸਦਾ ਖਪੇ ਰਹਿੰਦੇ ਨੇ, ਸੜਦੇ ਰਹਿੰਦੇ ਨੇ, ਦਿਨ ਰਾਤ ਹਾਏ ਹਾਏ ਕਰਦੇ ਰਹਿੰਦੇ ਨੇ। ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਵੈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛੁਤਾਵੈ। ਸਦਾ ਮਾਇਆ ਦੇ ਦੁੱਖ 'ਚ ਗਰਸੇ ਰਹਿੰਦੇ ਨੇ, ਹਉਮੈ ਦੇ ਕਾਰਨ ਗੁੱਸੇ 'ਚ ਰਹਿੰਦੇ ਨੇ। ਬਸ ਜੋ ਪ੍ਰਭੂ ਦਿੰਦਾ ਉਹਨੂੰ ਚੇਤਾ ਹੀ ਨਹੀਂ ਕਰਦੇ, ਇੱਥੋਂ ਤੁਰ ਪੈਂਦੇ ਨੇ। ਬਿਨ ਨਾਵੈ ਕੋ ਸਾਥ ਨ ਚਾਲੈ, ਪੁੱਤਰ ਕਲਤਰ ਮਾਇਆ ਧੋਹਿਆ। ਦੂਜੈ ਪਾਏ ਦੁਖ ਹੋਏ, ਮਨਮੁਖ ਜਮ ਜੋਹਿਆ ਜੀਉ। ਪੁੱਤਰ ਇਸਤਰੀ ਹਰਨਾਮ ਤੋਂ ਬਿਨਾਂ ਭਾਈ ਮਨੁੱਖ ਦੇ ਨਾਲ ਕੁਛ ਨਹੀਂ ਜਾਂਦਾ। ਹੇ ਭਾਈ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਆਤਮਿਕ ਮਰੋਤ ਮੌਤ ਉਹਨਾਂ ਨੂੰ ਗ੍ਰਸੀ ਰੱਖਦੀ ਹੈ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਇਆ ਜੀਉ। ਸਦਾ ਰਹਿ ਕਰ ਜੋੜ, ਪ੍ਰਭ ਮਨ ਪਾਇਆ ਜੀਉ। ਹੇ ਹਰੀ, ਜਿਸ ਮਨੁੱਖ ਨੂੰ ਤੂੰ ਆਪਣੀ ਕਿਰਪਾ ਕਰਕੇ ਚਰਨਾਂ ਜੋੜ ਲੈਣਾ, ਉਸ ਨੂੰ ਤੇਰੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ। ਹੇ ਭਾਈ, ਮਨੁੱਖ ਪ੍ਰਭੂ ਦੀ ਹਜ਼ੂਰੀ ਵੀ ਸਦਾ ਹੱਥ ਜੋੜ ਕੇ ਟਿਕਿਆ ਰਹਿੰਦਾ, ਜਪਦਾ ਰਹਿੰਦਾ।
ਪ੍ਰਭ ਮਨ ਪਾਵੈ ਤਾ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਨਦਿਨ ਜਪਤ ਰਹੈ ਦਿਨ ਰਾਤੀ, ਸਹਿਜੇ ਨਾਮ ਧਿਆਇਆ। ਜਦੋਂ ਮਨੁੱਖ ਨੂੰ ਆਪਣੇ ਮਨ ਵਿੱਚ ਪ੍ਰਭੂ ਪਿਆਰਾ ਲੱਗਦਾ, ਉਦੋਂ ਪ੍ਰਭੂ ਦੀ ਰਜ਼ਾ 'ਚ ਟਿਕ ਜਾਂਦਾ, ਹੁਕਮ ਮੰਨ ਕੇ ਆਤਮਿਕ ਆਨੰਦ ਮਾਣਦਾ। ਉਹ ਮਨੁੱਖ ਹਰ ਵੇਲੇ ਦਿਨ ਰਾਤ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ, ਹਰੀ ਨੂੰ ਜਪਦਾ ਰਹਿੰਦਾ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੈ। ਕਰ ਕਿਰਪਾ ਲੇਹੁ ਮਿਲਾਏ, ਮੈਲ ਹਰ ਪਾਵੈ ਜੀਉ। ਨਾਨਕ ਪਰਮਾਤਮਾ ਦਾ ਹਰ ਵੇਲੇ ਨਾਮ ਸਿਮਰਨ ਹੀ ਉਸ ਨੂੰ ਉਸ ਦੀ ਵਡਿਆਈ ਬਣ ਜਾਂਦੀ ਹੈ, ਵਡਿਆਈ ਉਹਨੂੰ ਮਿਲੀ ਰਹਿੰਦੀ ਹੈ। ਹਰੀ ਆਪਣੀ ਕਿਰਪਾ ਕਰਕੇ ਜਿਸ ਮਨੁੱਖ ਨੂੰ ਤੂੰ ਆਪਣੇ ਚਰਨਾਂ ਜੋੜ ਲੈਨਾ, ਉਹ ਤੇਰੀ ਉਸ ਨੂੰ ਤੇਰੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ। ਧਨਾਸਰੀ ਮਹਿਲਾ ਪੰਜਵਾਂ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜੀ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਹੇ ਭਾਈ, ਉਹ ਗੁਰੂ ਦੀਨਾਂ ਉੱਤੇ ਦਇਆ ਕਰਨ ਵਾਲਾ, ਜਿਹਦੀ ਸੰਗਤ 'ਚ ਰਹਿ ਕੇ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਗੁਰੂ ਦੀ ਸੰਗਤ 'ਚ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਸਿਮਰਿਆ ਜਾ ਸਕਦਾ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੈ। ਤੁਰ ਕਰਮ ਲਿਖਿਆ ਸਾਚ ਸਿੱਖਿਆ, ਕੱਟੀ ਜਮ ਕੀ ਫਾਸੈ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਜਾ, ਉੱਥੇ ਪ੍ਰਭੂ ਨੂੰ ਜਪ, ਜਨਮ ਮਰਨ ਦਾ ਦੁੱਖ ਮੁੱਟ ਮਿਟ ਜਾਏਗਾ। ਜਿਸ ਮਨੁੱਖ ਦੇ ਧੁਰ ਦਰਗਾਹੋਂ ਤੋਂ ਬਖਸ਼ਿਸ਼ ਮਿਲਦੀ ਹੈ, ਫਿਰ ਉਹਦੀ ਜਮਾਂ ਦੀ ਫਾਹੀ ਕੱਟੀ ਜਾਂਦੀ। ਪੈ ਭਰਮ ਨਾਟੇ ਛੁੱਟੀ ਗਾਂਠੇ, ਜਮ ਪੰਥ ਮੂਲ ਨਾ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਹੇ ਭਾਈ, ਸਿਮਰਨ ਦੀ ਬਰਕਤ ਨਾਲ ਸਾਰੇ ਡਰ, ਸਾਰੇ ਭਰਮ ਨਾਸ ਹੋ ਜਾਂਦੇ ਨੇ। ਮਨ ਵਿੱਚ ਬੱਝੀ ਹੋਈ ਗੰਢ ਖੁੱਲ੍ਹ ਜਾਂਦੀ ਏ ਤੇ ਨਾਨਕ ਬੇਨਤੀ ਕਰਦਾ, ਪ੍ਰਭੂ ਮਿਹਰ ਕਰ, ਅਸੀਂ ਜੀਵ ਸਦਾ ਤੇਰੀ ਸਿਫਤ ਸਲਾਹ ਕਰਦੇ ਰਹੀਏ। ਨਿਤਰਿਆਂ ਤਰ ਏਕ ਨਾਮ ਨਿਰੰਜਨੋ ਜੀਉ, ਤੂੰ ਦਾਤਾ ਦਾਤਾਰ ਸਰਬ ਦੁੱਖ ਭੰਜਨੋ ਜੀਉ। ਹੇ ਪ੍ਰਭੂ, ਤੂੰ ਮਾਇਆ ਦੀ ਕਾਲਕ ਤੋਂ ਰਹਿਤ ਹੈ, ਤੇਰਾ ਨਾਮ ਹੀ ਨਿਆਸਰਿਆਂ ਦਾ ਆਸਰਾ, ਤੂੰ ਸਭ ਨੂੰ ਦਾਤਾਂ ਦੇਣ ਵਾਲਾ, ਸਭਨਾਂ ਦੇ ਦੁੱਖ ਨਾਸ ਕਰਨ ਵਾਲਾ। ਦੁੱਖ ਹਰਤ ਕਰਤਾ ਸੁਖਾ ਸੁਆਮੀ, ਸ਼ਰਨ ਸਾਧੂ ਆਇਆ। ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹਿ ਤਰਾਇਆ। ਇਹ ਸਭ ਜੀਵਾਂ ਦੇ ਦੁੱਖ ਨਾਸ ਕਰਨ ਵਾਲੇ, ਸਭ ਨੂੰ ਪੈਦਾ ਕਰਨ ਵਾਲੇ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆਉਂਦਾ, ਉਸ ਨੂੰ ਇਸ ਬੜੇ ਔਖੇ ਸੰਸਾਰ ਸਮੁੰਦਰ ਤੋਂ ਇੱਕ ਛਿਨ ਚ ਲੰਘਾ ਲੈਣਾ।
ਪੂ ਰਹਿਆ ਸਰਬ ਥਾਈ, ਗੁਰ ਗਿਆਨ ਨੇਤਰੀ ਅੰਜਨ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਪੈ ਭੰਜਨ। ਹੇ ਪ੍ਰਭੂ, ਗੁਰੂ ਦਾ ਦਿੱਤਾ ਗਿਆਨ ਸੁਰਮਾ ਜਿਸ ਮਨੁੱਖ ਦੇ ਅੱਖਾਂ 'ਚ ਪੈਂਦਾ, ਉਸ ਨੂੰ ਸਭ ਥਾਂ ਥਾਂ ਤੇ ਵਿਆਪਕ ਹਰੀ ਦਿਸ ਪੈਂਦਾ। ਤੇ ਨਾਨਕ ਬੇਨਤੀ ਕਰਦਾ, ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲੇ ਮਿਹਰ ਕਰ, ਮੈਂ ਸਦਾ ਤੈਨੂੰ ਸਿਮਰਦਾ ਰਹਾਂ। ਆਪ ਲਿਏ ਲੜ ਲਾਏ, ਕਿਰਪਾ ਧਾਰੀਆ ਜੀਉ। ਮੋਹਿ ਨਿਰਗੁਣ ਨੀਚ ਅਨਾਥ, ਪ੍ਰਭ ਅਗੰਮ ਅਪਾਰੀਆ ਜੀਉ। ਜਿਨ੍ਹਾਂ ਤੇ ਤੂੰ ਮਿਹਰ ਦੀ ਨਿਗਾਹ ਕਰਨਾ, ਉਹਨਾਂ ਨੂੰ ਆਪਣੇ ਲੜ ਲਾ ਲੈਣਾ। ਹੇ ਪਹੁੰਚ ਬੇਅੰਤ ਪ੍ਰਭੂ, ਮੈਂ ਗੁਣਹੀਣ ਨੀਚ ਅਨਾਥ ਤੇਰੀ ਸ਼ਰਨ ਆਇਆ, ਮੇਰੇ ਉੱਤੇ ਮਿਹਰ ਕਰ। ਦਿਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਣ ਹਾਰਿਆ। ਜੀ ਜੰਤ ਸਭ ਵਸ ਤੇਰੇ, ਸਗਲ ਤੇਰੀ ਸਾਰਿਆ। ਹੇ ਦਇਆ ਦੇ ਘਰ, ਕਿਰਪਾ ਦੇ ਘਰ ਮਾਲਕ, ਨੀਵਿਆਂ ਨੂੰ ਉੱਚੇ ਬਣਾਉਣ ਵਾਲੇ ਪ੍ਰਭੂ, ਸਾਰੇ ਜੀਵ ਤੇਰੇ ਵਸ ਨੇ, ਸਾਰੇ ਤੇਰੀ ਸੰਭਾਲ ਵਿੱਚ ਨੇ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾ, ਹਰ ਜਪ ਜਪੋ ਬਨਵਾਰੀਆ। ਤੂੰ ਆਪ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ, ਸਾਰੇ ਪਦਾਰਥ ਭੋਗਣ ਵਾਲਾ ਵੀ ਤੂੰ ਹੈ। ਨਾਨਕ ਤੇਰੇ ਦਰ ਤੇ ਬੇਨਤੀ ਕਰਦਾ, ਪ੍ਰਭੂ ਮਿਹਰ ਕਰ, ਮੈਂ ਤੇਰੇ ਗੁਣ ਗਾ ਕੇ ਆਤਮਿਕ ਜੀਵਨ ਪ੍ਰਾਪਤ ਕਰਦੇ ਰਹਾਂ। ਤੇਰਾ ਦਰਸ ਅਪਾਰ ਨਾਮ ਅਮੋਲਈ ਜੀਉ, ਨਿਤ ਜਪੈ ਤੇਰੇ ਦਾਸ ਪੁਰਖ ਅਤੋਲਈ ਜੀਉ। ਹੇ ਪ੍ਰਭੂ, ਤੂੰ ਬੇਅੰਤ ਹੈ, ਤੇਰਾ ਨਾਮ ਕਿਸੇ ਦੁਨਿਆਵੀ ਕੀਮਤ ਤੋਂ ਨਹੀਂ ਮਿਲ ਸਕਦਾ ਤੇ ਨਾ ਤੋਲੇ ਜਾ ਸਕਣ ਵਾਲੇ ਸਰਬ ਵਿਆਪਕ ਪ੍ਰਭੂ, ਤੇਰੇ ਦਾਸ ਸਦਾ ਤੇਰਾ ਨਾਮ ਜਪਦੇ ਰਹਿੰਦੇ ਨੇ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੈ ਸਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਹੇ ਪ੍ਰਭੂ, ਸੰਤਾਂ ਉੱਤੇ ਤੂੰ ਆਪ ਪ੍ਰਸੰਨ ਹੁੰਦਾ, ਉਹਨਾਂ ਦੀ ਜੀਭ ਉੱਤੇ ਤੁਸੀਂ ਆਪ ਵਸਦੇ ਹੋ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਲੱਗ ਪੈਂਦਾ, ਭਾਈ ਉਹ ਵੱਡੇ ਭਾਗਾਂ ਵਾਲਾ ਹੋ ਜਾਂਦਾ। ਸਦ ਸਦਾ ਸਿਮਰਤਬਿ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ, ਨਾਮ ਪ੍ਰਭੂ ਅਮੋਲਈ। ਹੇ ਸਿਮਰਨ ਜੋਗ ਮਾਲਕ ਪ੍ਰਭੂ, ਜਿਹੜਾ ਗੁਰੂ ਸਦਾ ਹਰੇਕ ਜਿਹੜਾ ਗੁਰੂ ਸਦਾ ਹਰੇਕ ਸਾਹ ਨਾਲ ਤੇਰੇ ਗੁਣ ਉਚਾਰਦਾ ਰਹਿੰਦਾ, ਤੇ ਨਾਨਕ ਬੇਨਤੀ ਕਰਦਾ, ਮੈਂ ਉਸ ਗੁਰੂ ਦੀ ਚਰਨ ਧੂੜ ਵਿੱਚ ਰਵਾਂ, ਮੈਨੂੰ ਉਹਦੇ ਚਰਨਾਂ ਦੀ ਧੂੜ ਦੇ, ਜਿਹੜਾ ਤੇਰਾ ਨਾਮ ਜਪਦਾ ਰਹਿੰਦਾ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ, Ek Onkar ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰ ਮਰਮ ਨ ਜਾਣਾ। ਹੇ ਪ੍ਰਭੂ, ਬ੍ਰਹਮਾ ਦੇ ਪੁੱਤਰ ਸਨਕ ਸਨੰਦ ਸ਼ਿਵਜੀ ਵਰਗਿਆਂ ਨੇ ਤੇਰਾ ਭੇਦ ਨਹੀਂ ਪਾਇਆ। ਵਿਸ਼ਨੂੰ ਦੇ ਭਗਤ ਸ਼ੇਖ ਨਾਗ ਨੇ ਤੇਰੇ ਦਿਲ ਦਾ ਰਾਜ ਨਹੀਂ ਸਮਝਿਆ। ਸੰਤ ਸੰਗਤ ਰਾਮ ਹਿਰਦੈ ਬਸਾਇ ਰਹਾਉ। ਮੈਂ ਸੰਤਾਂ ਦੀ ਸੰਗਤ 'ਚ ਰਹਿ ਕੇ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾਉਣਾ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਸ਼੍ਰੀ ਰਾਮਚੰਦਰ ਜੀ ਸੇਵਕ ਹਨੂਮਾਨ ਵਰਗੇ ਨੇ, ਗਰੁੜ ਵਰਗਿਆਂ ਨੇ ਵੀ ਅੰਤ ਨਹੀਂ ਪਾਇਆ। ਦੇਵਤਿਆਂ ਦੇ ਰਾਜ ਇੰਦਰ ਨੇ, ਵੱਡੇ ਵੱਡੇ ਰਾਜਿਆਂ ਨੇ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ। ਚਾਰ ਵੇਦ ਅਰ ਸਿਮਰਿਤ ਪੁਰਾਨਾ, ਕਮਲਾਪਤ ਕਵਲਾ ਨਹੀਂ ਜਾਣਾ। ਚਾਰ ਵੇਦ, ਅਠਾਰਾਂ ਸਿਮਰਤੀਆਂ, ਅਠਾਰਾਂ ਪੁਰਾਣ, ਇਹਨਾਂ ਨੇ ਵੀ ਤੈਨੂੰ ਨਹੀਂ ਸਮਝਿਆ। ਵਿਸ਼ਨੂੰ ਤੇ ਲక్ష్ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਕਬੀਰ ਆਖਦਾ ਬਾਕੀ ਸਾਰੀ ਸ੍ਰਿਸ਼ਟੀ ਸ੍ਰਿਸ਼ਟੀ ਦੇ ਲੋਕ ਪ੍ਰਭੂ ਨੂੰ ਛੱਡ ਕੇ ਹੋਰ ਪਾਸੇ ਭਟਕਦੇ ਨੇ, ਇੱਕੋ ਮਨੁੱਖ ਉਹ ਨਹੀਂ ਭਟਕਦਾ ਭਟਕਦਾ ਜਿਹੜਾ ਹਰੀ ਦੇ ਚਰਨਾਂ 'ਚ ਜੁੜਿਆ ਹੋਇਆ, ਉਹ ਪ੍ਰਭੂ ਨਾਲ ਲੱਗ ਕੇ ਭਟਕਣਾ ਮੁਕਾ ਲੈਂਦਾ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਕਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਹੇ ਭਾਈ, ਦਿਨ ਤੇ ਪਹਿਰ, ਪਹਿਰ ਤੋਂ ਘੜੀਆਂ ਗਿਣ ਲਓ, ਸਰੀਰ ਕਮਜ਼ੋਰ ਹੋਈ ਜਾ ਰਿਹਾ। ਸਭ ਜੀਵਾਂ ਦੇ ਸਿਰ ਉੱਤੇ ਕਾਲ ਰੂਪ ਸ਼ਿਕਾਰੀ ਇਉਂ ਫਿਰਦਾ ਜਿਵੇਂ ਹਿਰਨ ਆਦਿਕ ਦਾ ਸ਼ਿਕਾਰ ਵਰਨ ਕਰਨ ਵਾਲੇ ਸ਼ਿਕਾਰੀ ਫਿਰਦੇ ਨੇ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕਉ ਹੈ ਕਾਕਾ ਰਹਾਉ। ਹਰੇਕ ਜੀਵ ਦੇ ਸਿਰ ਉੱਤੇ ਉਹ ਦਿਨ ਆਉਂਦਾ ਜਦੋਂ ਕਾਲ ਸ਼ਿਕਾਰੀ ਆਪ ਪਕੜਦਾ। ਮਾਂ ਪਿਓ ਭਰਾ ਪੁੱਤਰ ਵਹੁਟੀ ਇਹਨਾਂ ਵਿੱਚੋਂ ਕੋਈ ਫਿਰ ਅਖੀਰਲੇ ਵੇਲੇ ਸਾਥੀ ਨਹੀਂ ਬਣਦਾ। ਰਹਾਉ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ। ਲਾਲਚ ਕਰੈ ਜੀਵਨ ਪਦਕਾਰ, ਲੋਚਨ ਕਛੂ ਨਾ ਸੂਝੈ। ਜਦ ਤੱਕ ਸਰੀਰ ਵਿੱਚ ਆਤਮਾ ਮੌਜੂਦ ਰਹਿੰਦਾ, ਪਸ਼ੂ ਮਨੁੱਖ ਆਪਣੇ ਅਸਲੇ ਨੂੰ ਨਹੀਂ ਸਮਝਦਾ, ਹੋਰ ਹੋਰ ਜੀਵਨ ਲਈ ਲਾਲਚ ਕਰਦਾ। ਇਸ ਨੂੰ ਅੱਖੀਂ ਇਹ ਨਹੀਂ ਦਿਸਦਾ ਕਿ ਕਾਲ ਹੇਰੀ ਤੋਂ ਛੁਟਕਾਰਾ ਨਹੀਂ ਹੋ ਸਕਦਾ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋੜੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰਹੋ ਏਕ ਕੀ ਸ਼ਰਨਾ। ਕਬੀਰ ਆਖਦਾ ਭਾਈ ਸੁਣੋ, ਮਨ ਦੇ ਭੁਲੇਖੇ ਦੂਰ ਕਰ ਦਿਓ, ਇੱਥੇ ਸਦਾ ਇੱਥੇ ਨਹੀਂ ਟਿਕਿਆ ਰਹਿਣਾ ਕਿਸੇ ਨੇ। ਹੇ ਜੀਵ, ਹੋਰ ਲਾਲਚ ਛੱਡ ਕੇ ਸਿਰਫ ਪ੍ਰਭੂ ਨਾਮ ਸਿਮਰੋ, ਉਸ ਦੀ ਇੱਕ ਦੀ ਸ਼ਰਨ ਵਿੱਚ ਆਓ।
ਜੋ ਜਨ ਪਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ। ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਤਿਉ ਢੋਰ ਮਿਲਿਓ ਜੁਲਾਹੋ। ਇਸ ਵਿੱਚ ਕੋਈ ਅਨੋਖੀ ਗੱਲ ਨਹੀਂ। ਜੋ ਵੀ ਮਨੁੱਖ ਪ੍ਰਭੂ ਪ੍ਰੇਮ ਤੇ ਪ੍ਰਭੂ ਭਗਤੀ ਨਾਲ ਸਾਂਝ ਬਣਾਉਂਦਾ ਹੈ, ਉਸ ਦਾ ਪ੍ਰਭੂ ਨਾਲ ਇੱਕ ਮਿੱਕ ਹੋ ਜਾਣਾ ਭਾਈ ਕੋਈ ਵੱਡੀ ਗੱਲ ਨਹੀਂ। ਜਿਵੇਂ ਪਾਣੀ ਪਾਣੀ ਚੋਂ ਨਿਕਲਦਾ, ਫਿਰ ਉਹ ਪਾਣੀ ਵਿੱਚ ਹੀ ਇੱਕ ਪਾਣੀ ਬਣ ਜਾਂਦਾ, ਤਿਵੇਂ ਕਬੀਰ ਜੁਲਾਹਾ ਆਪਣਾ ਮਿਟਾ ਕੇ ਪ੍ਰਭੂ ਨਾਲ ਜੁੜਿਆ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸ਼ੀ ਤਜੈ ਕਬੀਰਾ, ਰਮਈਏ ਕਹਾ ਨਿਹੋਰਾ। ਰਹਾਉ। ਹੇ ਸੰਤ ਜਨੋ, ਮੈਂ ਮਤ ਦਾ ਕਮਲਾ ਸਹੀ ਹਾਂ, ਮੇਰੇ ਪਿੱਛੇ ਨਾ ਆਓ। ਹੇ ਕਬੀਰ, ਜੇ ਤੂੰ ਕਾਸ਼ੀ ਵਿੱਚ ਰਹਿੰਦਾ, ਸਰੀਰ ਛੱਡੇ ਤੈਨੂੰ ਮੁਕਤੀ ਮਿਲ ਜਾਣੀ ਸੀ, ਪਰ ਤੂੰ ਜਾ ਕੇ ਮਗਹਰ ਵਿੱਚ ਬਹਿ ਗਿਆ। ਫਿਰ ਦੱਸ ਪਰਮਾਤਮਾ ਇਸ ਵਿੱਚ ਕੀ ਉਪਕਾਰ ਸਮਝਿਆ ਜਾਏਗਾ? ਭਾਵ ਕਿ ਦੱਸ ਕਿਵੇਂ ਤੂੰ ਜਾ ਕੇ ਮੁਕਤ ਹੋਏਗਾ? ਪਰ ਭਗਤ ਕਬੀਰ ਜੀ ਕਹਿਣ ਲੱਗੇ, ਜੇ ਮੈਂ ਕਾਸ਼ੀ 'ਚ ਮੁਕਤ ਹੋਣਾ ਸੀ ਫਿਰ ਪਰਮਾਤਮਾ ਦਾ ਉਪਕਾਰ ਕਾਹਦਾ? ਪਰਮਾਤਮਾ ਨੂੰ ਤਾਂ ਮੰਨਾਂ ਜੇ ਮਗਹਰ 'ਚ ਮੈਨੂੰ ਮੇਰੀ ਖਲਾਸੀ ਕਰੇ। ਰਹਾਉ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਕਿਆ ਕਾਸ਼ੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਕਬੀਰ ਆਖਦੇ ਨੇ, ਲੋਕੋ ਸੁਣੋ, ਕੋਈ ਮਨੁੱਖ ਕਿਸੇ ਭੁਲੇਖੇ ਵਿੱਚ ਨਾ ਪਏ ਵੀ ਕਾਸ਼ੀ 'ਚ ਮੁਕਤੀ ਮਿਲੇਗੀ, ਮਗਹਰ 'ਚ ਨਹੀਂ। ਜੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਹੋਵੇ ਤੇ ਕਾਸ਼ੀ ਕੀ ਤੇ ਕਲਰਾਠੀ ਧਰਤੀ ਮਗਹਰ ਕੀ, ਸਭ ਥਾਂ ਤੇ ਬੰਦਾ ਮੁਕਤ ਹੋ ਜਾਂਦਾ। ਇੰਦਰ ਲੋਕ ਸ਼ਿਵ ਲੋਕੈ ਜੈਬ, ਓਛੇ ਤਪ ਕਰ ਬਹੁਰ ਐਬੋ। ਜੇ ਮਨੁੱਖ ਤਾਪਕ ਆਦਿਕ ਹੋਲ ਮੇਲ ਦੇ ਕੰਮ ਕਰਕੇ ਇੰਦਰਪੁਰੀ ਸ਼ਿਵਪੁਰੀ ਵਿੱਚ ਅੱਪੜ ਵੀ ਜਾਏਗਾ ਤਾਂ ਵੀ ਉੱਥੋਂ ਮੁੜ ਵਾਪਸ ਹੀ ਆਏਗਾ। ਭਾਵ ਕਿ ਸ਼ਾਸਤਰ ਦੇ ਆਪਣੀ ਲਿਖੀ ਅਨੁਸਾਰ ਸਦਾ ਇੱਥੇ ਨਹੀਂ ਟਿਕ ਸਕਦੇ। ਕਿਆ ਮੰਗੋ ਕਿਛ ਥਿਰ ਨਾਹੀ, ਰਾਮ ਨਾਮ ਰਖ ਮਨ ਮਾਹੀ। ਰਹਾਉ। ਹੇ ਪ੍ਰਭੂ, ਕੀ ਮੰਗਾ, ਕੁਛ ਵੀ ਇੱਥੇ ਸਥਿਰ ਨਹੀਂ, ਤਾਂ ਹੀ ਹੇ ਭਾਈ ਪਰਮਾਤਮਾ ਦਾ ਨਾਮ ਹੀ ਜਪਿਆ ਕਰ। ਰਹਾਉ। ਸ਼ੋਭਾ ਰਾਜ ਬਿਖੈ ਵਡਿਆਈ, ਅੰਤ ਨਾ ਕਾਹੂ ਸੰਗ ਸਹਾਈ। ਜਗਤ ਚ ਨਾਮਣਾ ਰਾਜ ਸ਼ਵਰਜ, ਇਹਨਾਂ 'ਚ ਕੁਛ ਵੀ ਨਾਲ ਨਹੀਂ ਜਾਣ ਵਾਲਾ। ਪੁੱਤਰ ਕਲਤਰ ਲక్ష్ਮੀ ਮਾਇਆ, ਇੰਤੇ ਕਹੋ ਕਵਨੈ ਸੁਖ ਪਾਇਆ। ਵਹੁਟੀ ਧਨ ਪਦਾਰਥ, ਦੱਸੋ ਇਹਨਾਂ ਤੋਂ ਅੱਜ ਤੱਕ ਕਿੰਨੇ ਸੁੱਖ ਲੱਭਿਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਤਨ ਰਾਮ ਕੋ ਨਾਮਾ। ਕਬੀਰ ਆਖਦੇ ਨੇ ਪ੍ਰਭੂ ਨਾਮ ਤੋਂ ਖੁੰਝ ਕੇ ਹੋਰ ਕੋਈ ਕੰਮ ਕਿਸੇ ਅਰਥ ਨਹੀਂ, ਮੇਰੇ ਮਨ ਨੂੰ ਤਾਂ ਪਰਮਾਤਮਾ ਦਾ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਧਨ ਪ੍ਰਤੀਤ ਹੁੰਦਾ।
ਰਾਮ ਸਿਮ ਰਾਮ ਸਿਮਰ ਰਾਮ ਸਿਮਰ ਪਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਰਹਾਉ। ਹੇ ਭਾਈ, ਪ੍ਰਭੂ ਦਾ ਨਾਮ ਸਿਮਰਿਆ ਕਰ। ਪ੍ਰਭੂ ਦਾ ਨਾਮ ਸਿਮਰਨ, ਪ੍ਰਭੂ ਦਾ ਨਾਮ ਸਿਮਰ ਕੇ ਮਨੁੱਖ ਵਿਕਾਰਾਂ 'ਚ ਨਹੀਂ ਡੁੱਬਦਾ। ਰਹਾਉ। ਬਨਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਵਹੁਟੀ ਪੁੱਤਰ ਸਰੀਰ ਘਰ ਦੌਲਤ ਸਾਰੇ ਸੁੱਖ ਦੇਣ ਵਾਲੇ ਜਾਪਦੇ ਨੇ, ਪਰ ਜਦ ਮੌਤ ਰੂਪ ਤੇਰਾ ਅਖੀਰਲਾ ਸਮਾਂ ਆਇਆ, ਇਹਨਾਂ 'ਚ ਕੋਈ ਵੀ ਨਾਲ ਨਹੀਂ ਨਿਭੇਗਾ। ਅਜਾਮਲ ਗਜ ਗਨ ਕਾ ਪਤਿਤ ਕਰਮ ਕੀਨੇ, ਤੇ ਉਤਰ ਪਾਰ ਪਰੇ ਰਾਮ ਨਾਮ ਲੀਨੇ। ਅਜਾਮਲ ਗਜ ਗਨ ਕਾ, ਇਹ ਵਿਕਾਰ ਕਰਦੇ ਰਹੇ, ਪਰ ਜਦੋਂ ਪਰਮਾਤਮਾ ਦਾ ਨਾਮ ਇਹਨਾਂ ਨੇ ਸਿਮਰਿਆ, ਇਹ ਸਾਰੇ ਪਾਰ ਲੰਘ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨਾ ਆਈ, ਰਾਮ ਨਾਮ ਛਾਡ ਅੰਮ੍ਰਿਤ ਕਾਹੇ ਬਿਖਾਈ। ਹੇ ਭਾਈ, ਤੂੰ ਸੂਰ ਕੁੱਤੇ ਇਹਨਾਂ ਜੂਨੀਆਂ 'ਚ ਭਟਕਦਾ ਰਿਹਾ, ਪਰਮਾਤਮਾ ਦਾ ਅੰਮ੍ਰਿਤ ਨਾਮ ਵਿਸਾਰ ਕੇ ਵਿਕਾਰਾਂ ਦਾ ਜ਼ਹਿਰ ਹੀ ਖਾ ਰਿਹਾ। ਤਜ ਕ ਭਰਮ ਕਰਮ ਬੇਦਨ ਖੇਦ, ਰਾਮ ਨਾਮ ਲੇਹੀ। ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਭਾਈ, ਸ਼ਾਸਤਰ ਅਨੁਸਾਰ ਕੀਤੇ ਜਾਣ ਵਾਲੇ ਕਿਹੜੇ ਕੰਮ ਨੇ? ਸ਼ਾਸਤਰਾਂ ਵਿੱਚ ਇਹਨਾਂ ਕੰਮਾਂ ਬਾਰੇ ਮਨਾਹੀ ਹੈ, ਵਹਿਮ ਛੱਡ ਦੇ, ਸਭ ਛੱਡ। ਹੇ ਕਬੀਰ, ਤੂੰ ਆਪਣੇ ਗੁਰੂ ਦੀ ਕਿਰਪਾ ਨਾਲ ਆਪਣੇ ਪਰਮਾਤਮਾ ਨੂੰ ਆਪਣਾ ਪਿਆਰਾ ਸਾਥੀ ਬਣਾ ਕੇ ਰੱਖ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਏ, ਜਿਨ ਤ੍ਰਿਣ ਧਰ ਮੂੰਡ ਬਲਾਏ। ਜਿਨ੍ਹਾਂ ਨੇ ਡੂੰਘੀਆਂ ਨੀਹਾਂ ਪਟਵਾ ਕੇ ਉੱਤੇ ਮਹਿਲ ਮਾੜੀਆਂ ਉਸਾਰੇ, ਉਹਨਾਂ ਨੇ ਵੀ ਇੱਥੇ ਨਹੀਂ ਰਹਿ ਜਾਣਾ। ਤਾਂ ਹੀ ਸਿਆਣੇ ਬੰਦੇ ਇਹਨਾਂ ਮਹਿਲ ਮਾੜੀ ਦਾ ਮਾਣ ਨਹੀਂ ਕਰਦੇ। ਮਾਰਕੰਡੇ ਰਿਸ਼ੀ ਨਾਲੋਂ ਕਿਸੇ ਦੀ ਵੱਡੀ ਉਮਰ ਹੋਈ ਹੈ, ਉਸਨੇ ਵੀ ਕੱਖਾਂ ਦੀ ਕੁੱਲੀ ਵਿੱਚ ਹੀ ਝੱਟ ਲੰਘਾਇਆ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਰਹਾਉ। ਅਸਲ ਸਾਡਾ ਪਿਆਰਾ ਕਰਤਾਰ ਪਰਮਾਤਮਾ ਹੀ ਹੈ। ਇਸ ਲਈ ਭਾਈ ਕਾਹਦਾ ਮਾਣ, ਇਹ ਸਰੀਰ ਇੱਕ ਦਿਨ ਮੁੱਕ ਜਾਏਗਾ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ, ਬਾਰਾ ਜੋਜਨ ਛੱਤਰ ਚਲੈ ਥਾ, ਦੇਹੀ ਗਿਰਜ ਨਾ ਖਾਈ। ਕੌਰਵਾਂ ਦੇ ਦੁਰਯੋਧਨਾਂ ਵਰਗੇ ਬਲੀ ਭਰਾ ਸਨ, ਉਹ ਵੀ ਮਾਣ ਕਰਦੇ ਸਨ, ਸਾਡੀ ਪਾਤਸ਼ਾਹੀ, ਸਾਡੀ ਪਾਤਸ਼ਾਹੀ। ਪਰ ਕੀ ਬਣਿਆ? ਕੁਰੂਕਸ਼ੇਤਰ ਦੇ ਜੰਗ ਵੇਲੇ ਅਠਤਾਲੀਆਂ ਕੋਹਾਂ ਵਿੱਚ ਉਹਨਾਂ ਦੀ ਸੈਨਾ ਦਾ ਖਿਲਾਰਾ ਸੀ, ਪਰ ਅਖੀਰ ਦੇ ਵੇਲੇ ਗਿਰਜਾਂ ਨੇ ਵੀ ਉਹਨਾਂ ਦੇ ਸਰੀਰ ਨਹੀਂ ਸਨ ਖਾਧੇ, ਇੰਨੀ ਕੁ ਲੋਥਾਂ ਪਈਆਂ ਸਨ।
ਸਰਬ ਸੋਨੇ ਕੀ ਲੰਕਾ ਹੋਤੀ, ਰਾਵਨ ਸੇ ਅਧਿਕਾਈ। ਕਾਂ ਪਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਰਾਵਣ ਵਰਗੇ ਵੱਡੇ ਬਲੀ ਦੀ ਲੰਕਾ ਸੋਨੇ ਦੀ ਸੀ, ਉਸੇ ਮਹਿਲਾਂ ਦਰਵਾਜ਼ੇ ਤੇ ਹਾਥੀ ਬੱਝੇ ਖਲੋਤੇ ਸਨ, ਪਰ ਅਖੀਰ ਬਣਿਆ, ਅਖੀਰ 'ਚ ਸਭ ਨਾਸ ਹੋ ਗਿਆ। ਦੁਰਬਾਦਾ ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦਿਓ ਹਰ ਗੁਣ ਗਾਏ। ਇਹ ਹੰਕਾਰ ਕਿਸੇ ਚੀਜ਼ ਦਾ ਵੀ ਹੋਵੇ ਭਾਈ ਮਾੜਾ। ਹੰਕਾਰ ਵਿੱਚ ਆ ਕੇ ਜਾਦਵਾਂ ਨੇ ਦੁਰਵਾਸਾ ਨਾਲ ਮਸਕਰੀ ਕੀਤੀ ਤੇ ਫਲ ਪਾਇਆ। ਉਹ ਸਭ ਨੂੰ ਪਤਾ ਹੈ ਭਾਈ। ਪਰ ਮੱਕੇ ਕਹਿਣ ਲੱਗੇ ਦਾਸ ਨਾਮ ਦੇ ਉੱਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਨਾਮ ਦੇ ਮਾਣ ਤੇ ਆ ਕੇ ਪ੍ਰਭੂ ਦੇ ਗੁਣ ਹਰ ਵਕਤ ਗਾਉਂਦਾ ਹੈ। ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦਿਓ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।